ਸਾਹਿਤਕ ਖੇਤਰ ਦੀ ਮੰਨੀ ਪਰਮੰਨੀ ਸ਼ਖਸੀਅਤ, ਜਿਨ੍ਹਾਂ ਨੇ ਪੰਜਾਬੀ ਗੀਤਕਾਰੀ ਬਾਰੇ ਬੜਾ ਕੁਝ ਲਿਖਿਆ। ਦੋ ਕਿਤਾਬਾਂ ਉਹਨਾਂ ਦੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ, ਮੇਰੀ ਮੁਰਾਦ, ਅਸ਼ੋਕ ਬਾਂਸਲ ਮਾਨਸਾ। ਮੈਂ ਚਾਹੂੰਗਾ ਇੱਕ ਵਾਰੀ ਤਾੜੀਆਂ ਦੀ ਗੂੰਜ ਦੇ ਵਿੱਚ ਉਹਨਾਂ ਦਾ ਆਪਾਂ ਫਰਿਜਨੋ ਦੇ ਵਿੱਚ ਸਵਾਗਤ ਕਰ ਦਈਏ। ਦੋਸਤੋ, ਅਸ਼ੋਕ ਬਾਂਸਲ ਮਾਨਸਾ ਉਹ ਸ਼ਖਸੀਅਤ ਹੈ, ਜਿਵੇਂ ਕਿਸੇ ਬੰਦੇ ਨੂੰ ਨਸ਼ਾ ਲੱਭਣ ਦਾ ਨਸ਼ਾ ਲੱਗਿਆ ਹੋਇਆ। ਪਿਛਲੀ ਇਹਨਾਂ ਦੀ ਜਿਹੜੀ ਕਿਤਾਬ ਬੜੀ ਅੱਛੀ ਕਿਤਾਬ ਸੀ, ਜਿਹਦੇ ਵਿੱਚ ਇਹਨਾਂ ਨੇ ਚੜ੍ਹਦੇ ਪੰਜਾਬ ਦੇ ਗੀਤਕਾਰਾਂ ਦੀ ਗੱਲ ਕੀਤੀ ਸੀ, ਤੇ ਜਿਹੜੀ ਹੁਣ ਇਹਨਾਂ ਦੀ ਕਿਤਾਬ ਆਈ ਆ, ਉਹਦੇ ਵਿੱਚ ਇਹਨਾਂ ਨੇ ਲਹਿੰਦੇ ਪੰਜਾਬ ਦੇ ਉਹਨਾਂ ਗੀਤਕਾਰਾਂ ਦੀ ਗੱਲ ਕੀਤੀ ਹੈ ਜਿਹੜੇ ਗੁਮਨਾਮ ਹੋ ਚੁੱਕੇ ਸੀ।
ਨਾ ਕਰ ਮਨ ਮਾਨੀਆਂ ਸਰਸਾ ਦਿਆ ਪਾਣੀਆਂ, ਗੁਜਰੀ ਦੇ ਲਾਲ ਉੱਤੇ ਢਾਹ ਨਾ ਤੂੰ ਕਹਿਰ ਵੇ, ਨੀਵਾਂ ਹੋ ਕੇ ਚੁੰਮ ਲੈ ਤੂੰ ਸ਼ਹਿਨਸ਼ਾਹ ਦੇ ਪੈਰ ਵੇ, ਨੀਵਾਂ ਹੋ ਕੇ ਚੁੰਮ ਲੈ ਤੂੰ ਸ਼ਹਿਨਸ਼ਾਹ ਦੇ ਪੈਰ ਵੇ।
ਕੋਈ ਅੱਜ ਆਉਣ ਵਾਲਾ ਏ, ਵਫਾ ਨੂੰ ਸਾਂਭ ਕੇ ਰੱਖੀਂ, ਕੋਈ ਅੱਜ ਆਉਣ ਵਾਲਾ ਏ। ਤੇਰੇ ਗੀਤਾਂ ਦੀ ਬੋਲੀ ਨੂੰ ਕੋਈ ਦੁਹਰਾਉਣ ਵਾਲਾ ਏ। ਖਿਜ਼ਾਂ ਦੇ ਪਿੰਜਰੇ ਵਿੱਚੋਂ ਜੇ ਉੱਡ ਜਾਵਣ ਬਹਾਰਾਂ ਤਾਂ ਤੂੰ ਸਮਝੀਂ ਯਾਦ ਤੇਰੀ ਨੂੰ ਕੋਈ ਦੁਹਰਾਉਣ ਵਾਲਾ ਏ। ਕਿਸੇ ਇੱਕ ਨੂਰ ਦੀ ਝਣਕਾਰ ਲਈ ਭੁੱਖੀ ਪਿਆਸੀ ਤੂੰ ਨਾ ਰੋਵੀਂ, ਜੋਤ ਬੁਝਦੀ ਤੇ ਕੋਈ ਚਮਕਾਉਣ ਵਾਲਾ ਏ।
ਕਿਤਾਬ ਵਿੱਚ ਤਾਂ ਉਹਨਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ। ਜਿਵੇਂ ਸਾਡੇ ਦੇਖ ਲਓ ਇੱਧਰ ਆਪਾਂ ਬਿਸਮਿਲ ਫਰੀਦਕੋਟੀ ਵਰਗੇ ਸੀਗੇ, ਹੁਣ ਕਿੱਥੇ ਜਿਹਨੇ ਲਾਲ ਸਿੰਘ ਦਿਲ ਨੂੰ ਪੜ੍ਹਿਆ ਹੈਗਾ, ਸੰਤ ਰਾਮ ਉਦਾਸੀ ਪੜ੍ਹਿਆ ਜਿਨ੍ਹਾਂ ਨੇ, ਮਤਲਬ ਪਾਸ਼ ਆਪਾਂ ਸਾਰਿਆਂ ਨੇ ਪੜ੍ਹਿਆ, ਬਹੁਤੇ ਜਿਹੜੇ ਇੱਥੇ ਬੈਠੇ ਨੇ ਉਸ ਧਰਨੇ ਸੰਬੰਧਿਤ ਆ। ਤੇ ਜਿਹੜੇ ਲਹਿੰਦੇ ਪੰਜਾਬ ਦੇ ਕਵੀ ਆ, ਜਿਨ੍ਹਾਂ ਨੇ ਬੜੀ ਸਕਾਫਤ ਸਾਂਭ ਕੇ ਰੱਖੀ ਹੈ, ਜਿਹੜਾ ਵਿਰਸਾ ਅਸਰਾ ਹਰਦੇਵ ਸਿੰਘ ਮੈਂ ਹੁਣੀ ਜਾ ਕੇ ਆਏ ਨੇ ਲਹਿੰਦੇ ਪੰਜਾਬ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਆਪਣੀ ਕਹਾਵਤ ਉਹ ਜੰਮੇ ਨਹੀਂਗਾ। ਉਹ ਜਿਹੜਾ ਲਹਿੰਦਾ ਪੰਜਾਬ, ਪੰਜਾਬ ਹਿੰਦੂ ਦਾ।
ਦੇ ਦਿੰਦੇ ਜੇ ਹਰਕਤ ਆਪਾਂ ਆਪਣੇ ਬੁੱਲ੍ਹਾਂ ਨੂੰ, ਕਿੰਜ ਬਖਸ਼ਾਉਂਦੇ ਢਲਦੀ ਉਮਰੇ ਹੋਈਆਂ ਭੁੱਲਾਂ ਨੂੰ। ਦੇ ਦਿੰਦੇ ਜੇ ਹਰਕਤ ਆਪਾਂ ਆਪਣੇ ਬੁੱਲ੍ਹਾਂ ਨੂੰ, ਕਿੰਜ ਬਖਸ਼ਾਉਂਦੇ ਢਲਦੀ ਉਮਰੇ ਹੋਈਆਂ ਭੁੱਲਾਂ ਨੂੰ। ਇੱਕ ਹਮਾਕਤ, ਹਮਾਕਤ ਮੀਨ ਬੇਵਕੂਫੀ, ਇੱਕ ਹਮਾਕਤ ਖਾਨਦਾਨ ਵਿੱਚ ਇੱਕ ਕਲਸ਼ਨੇ ਦੀ, ਮਾੜੇ ਲੱਛਣ ਵਾਲੇ ਬੰਦੇ ਦੀ, ਇੱਕ ਹਮਾਕਤ ਖਾਨਦਾਨ ਵਿੱਚ ਇੱਕ ਕਲਸ਼ਨੇ ਦੀ ਅੱਲ ਪਵਾ ਕੇ ਰੱਖ ਦਿੰਦੀ ਏ ਕਈ ਕਈ ਕੁਲਾਂ ਨੂੰ।
ਅਸੀਂ ਉਹਦੀ ਸਿਰਜਣਾ ਕਰਦੇ ਹਾਂ।
ਜਦੋਂ ਖੋਜ ਦਾ ਕੰਮ ਚੱਲਦਾ, ਖੋਜ ਦੇ ਵੱਲ ਝਾਤੀ ਮਾਰਦੇ ਆ, ਇਹ ਬੜਾ ਔਖਾ ਕੰਮ ਹੈ। ਮੈਨੂੰ ਯਾਦ ਹੈ, ਅਸੀਂ ਦਵਿੰਦਰ ਸਤਿਆਰਥੀ ਨੂੰ ਬਲਰਾਜ ਸਾਹਨੀ ਯਾਦਗਾਰੀ ਅਵਾਰਡ ਦੇਣਾ ਸੀ। ਕਮਲ ਸਾਹਿਬ ਕਹਿੰਦੇ ਵੀ ਕੋਟਕਪੂਰੇ ਦੇਣਾ ਮਨਾ ਸਾਹਿਬ, ਤੇ ਤੁਸੀਂ ਸੋਵੀਨਰ ਐਡਿਟ ਕਰਨਾ। ਤਾਂ ਜਦੋਂ ਦਵਿੰਦਰ ਸਤਿਆਰਥੀ ਬਾਰੇ ਮੈਨੂੰ ਗੁਰਸਿਮਰਨ ਭੁੱਲਰ ਹੋਣਾ ਨੇ, ਹੋਰਾਂ ਸਾਰੇ ਲੇਖਕਾਂ ਨੇ, ਕਾਫੀਆਂ ਨੇ ਲੇਖ ਭੇਜੇ, ਤਾਂ ਉਹਨਾਂ ਵਿੱਚੋਂ ਆਇਆ ਜੀ ਦਵਿੰਦਰ ਸਤਿਆਰਥੀ ਘਰ ਬੈਠਾ ਰੋਟੀ ਖਾਣ ਲੱਗਾ ਤੇ ਉਹਨੂੰ ਯਾਦ ਆ ਕਿ ਮੈਂ ਦਹੀਂ ਨਾ ਖਾ।
ਸਾਹਿਤਕ ਵਿਦਵਾਨ ਬੈਠੇ ਨੇ ਜਿਹੜੇ ਉਹਦਾ ਜ਼ਿਕਰ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ। ਤੇ ਉਹ ਕਹਿੰਦੇ ਨੇ ਵੀ ਇਹਨਾਂ ਨੇ ਖੋਜ ਇਹ ਕੀਤੀ ਹੈ ਵੀ ਜਿਹੜੇ ਗੀਤ ਨੇ ਉਹਨਾਂ ਨੂੰ ਲਿਖਣ ਵਾਲਾ ਅਸਲੀ ਕੌਣ ਹੈ। ਜਿਵੇਂ ਆਮ ਕਹਿੰਦੇ ਹੁੰਦੇ ਨਾ, ਕੋਈ ਫਲਾਨਾ ਕਹਿੰਦਾ ਵੀ ਉਹ ਫਲਾਨਾ ਜਿਹੜਾ ਬੰਦਾ ਹੈ ਜਾਂ ਫਲਾਨੀ ਜਿਹੜੀ ਔਰਤ ਹੈ ਵੀ ਉਹ ਬਹੁਤ ਸੋਹਣੀ ਹੈ। ਉਹ ਕਹਿੰਦਾ ਤੈਨੂੰ ਕਿਵੇਂ ਪਤਾ ਹੈ? ਉਹਦੇ ਕਹਿੰਦਾ ਤਿਲ ਹੈ ਮੱਥੇ ਇੱਥੇ ਮੂੰਹ ਤੇ। ਇਸੇ ਤਰ੍ਹਾਂ ਬਾਂਸਲ ਸਾਹਿਬ ਨੇ ਵੀ ਉਹ ਤਿਲ ਭਾਲ ਕੇ ਕੋਸ਼ਿਸ਼ ਕੀਤੀ ਹੈ ਲੱਭਣ ਦੀ ਵੀ ਅਸਲ ਦੇ ਵਿੱਚ ਜਿਹੜਾ ਇਹਨਾਂ ਗੀਤਾਂ ਦਾ।
ਕਿ ਅੱਖ ਨਹੀਂ ਸਾਡੀ ਵੇਖਣ ਜੋਗੀ, ਅੱਖ ਨਹੀਂ ਸਾਡੀ ਵੇਖਣ ਜੋਗੀ, ਇੱਥੇ ਤਾਂ ਬੜੇ ਜ਼ਖੀਰੇ ਪਏ ਨੇ। ਅੱਖ ਨਹੀਂ ਸਾਡੀ ਵੇਖਣ ਜੋਗੀ, ਇੱਥੇ ਤਾਂ ਬੜੇ ਜ਼ਖੀਰੇ ਪਏ ਨੇ। ਲੱਭੇ ਤਰਾਸ਼ੇ ਕੋਈ ਕੀਮਤ ਲਾਵੇ, ਮਿੱਟੀ 'ਚ ਲੱਖਾਂ ਹੀਰੇ ਪਏ ਨੇ।
ਵਾਲੇ ਅਹ, ਆਪਣੇ ਉਹਨਾਂ ਨੇ ਕਾਫੀ ਅੱਛੇ ਅੱਛੇ ਗੀਤ ਵੀ ਲਿਖੇ ਨੇ ਔਰ ਕਾਫੀ ਰੌਚਕ ਗੀਤ ਵੀ ਲਿਖੇ ਨੇ। ਸਾਡੇ ਅਹ, ਰਿਸ਼ਤੇਦਾਰੀ ਦੇ ਵਿੱਚੋਂ ਜੋਗਿੰਦਰ ਸਾਜਨ ਜੀ ਹੋਏ ਨੇ, ਉਹਨਾਂ ਨੇ ਚੰਨ ਗੁਰਾਇਆ ਸਾਹਿਬ ਹੋਰਾਂ ਦੇ ਅਹ, ਅਹ, ਕਈ ਗੀਤ ਲਿਖੇ ਨੇ, ਜਿਹਦੇ ਵਿੱਚ ਅਹ, ਥੋੜੀ ਸ਼ੁਗਲ ਮਜ਼ਾਜ਼ੀ ਵੀ ਕੀਤੀ ਉਹਨਾਂ ਨੇ। ਅਹ, ਆਪਣੀ ਕੱਟੀ ਨੂੰ ਸਮਝਾ ਲੈ, ਸਾਡੇ ਕੱਟੇ ਦਾ ਕਸੂਰ ਕੋਈ ਨਾ।
ਬੰਦਾ ਜਦੋਂ ਰਿਟਾਇਰ ਹੋ ਗਿਆ, ਬੰਦਾ ਜਦੋਂ ਰਿਟਾਇਰ ਹੋ ਗਿਆ, ਸਮਝ ਲਓ ਪੰਜਵਾਂ ਟਾਇਰ ਹੋ ਗਿਆ। ਬੰਦਾ ਜਦੋਂ ਰਿਟਾਇਰ ਹੋ ਗਿਆ, ਸਮਝ ਲਓ ਪੰਜਵਾਂ ਟਾਇਰ ਹੋ ਗਿਆ। ਕੰਮ ਜਿਹਦੇ ਬਿਨ ਰੁਕ ਜਾਂਦੇ ਸੀ, ਅੱਜ ਉਹ ਫੋਕਾ ਫੈਰ ਹੋ ਗਿਆ। ਨਾ ਕੋਈ ਚੁਸਤੀ ਨਾ ਕੋਈ ਫੁਰਤੀ, ਆਲਸ ਦੀ ਜਿਉਂ ਮਿਲ ਗਈ ਗੁੜ੍ਹਤੀ। ਨਾ ਕੋਈ ਚੁਸਤੀ ਨਾ ਕੋਈ ਫੁਰਤੀ, ਆਲਸ ਦੀ ਜਿਉਂ ਮਿਲ ਗਈ ਗੁੜ੍ਹਤੀ। ਆਪਣੇ ਹੀ ਖਿਆਲਾਂ ਵਿੱਚ ਡੁੱਬੀ, ਸੋਚਾਂ ਦੀ ਉਹ ਲਹਿਰ ਹੋ ਗਿਆ।
ਲਗਾਤਾਰ ਉਹਦੇ ਨਾਲ, ਕਲਾਕਾਰਾਂ ਨਾਲ, ਖੋਜ ਕਾਰਜ ਨਾਲ ਜੁੜੇ ਰਹੇ ਆ। ਇਹਨਾਂ ਕੋਲੋਂ ਮੈਨੂੰ ਲੱਗਦਾ ਵੀ ਆਪਾਂ ਨੂੰ ਤਿੰਨ ਗੱਲਾਂ ਜਿਹੜੀਆਂ ਉਹ ਸਿੱਖੀਆਂ ਜਾ ਸਕਦੀਆਂ। ਇੱਕ ਤਾਂ ਇਹ ਹੈ ਵੀ ਤੁਸੀਂ ਜੋ ਵੀ ਕੰਮ ਕਰਨਾ ਹੈ, ਆਪਦੇ ਮਨ ਨੂੰ ਫਰੋਲ ਲਓ ਵੀ ਮੈਂ ਇਸ ਕੰਮ ਵਾਸਤੇ ਪੈਦਾ ਹੋਇਆ ਤੇ ਮੈਂ ਇਸੇ ਕੰਮ ਪ੍ਰਤੀ ਆਪਣੀ ਜ਼ਿੰਦਗੀ ਦਾ ਜਿਹੜਾ ਬਾਕੀ ਸਮਾਂ ਲਾਉਣਾ ਹੈ, ਉਹ ਹੈ ਡੈਡੀਕੇਸ਼ਨ ਤੇ ਪ੍ਰਤੀਬੱਧਤਾ। ਜੇ ਤੁਹਾਡੇ 'ਚ ਪ੍ਰਤੀਬੱਧਤਾ ਹੈ ਨਹੀਂ, ਤੁਸੀਂ ਗੱਲਾਂ ਬਾਤਾਂ 'ਚ ਜਿੰਨੇ ਵੱਡੀ
ਗੀਤਕਾਰਾਂ ਦੇ ਅਸੀਂ ਉੱਥੇ ਰੇਡੀਓ ਤੇ ਵੀ ਗਏ, ਉੱਥੇ ਵੀ ਜਿਹੜੇ ਪੁਰਾਣੇ ਗੀਤਕਾਰ ਹੋਏ ਨੇ, ਅੱਜ ਆਹ ਕਿਤਾਬਾਂ ਇਹਨਾਂ ਦੀਆਂ ਦੋ ਛਪੀਆਂ ਨੇ, ਲੱਭ ਜਾਣਗੇ ਲਾਲ ਗੁਆਚੇ ਦੂਸਰਾ ਭਾਗ ਹੈ। ਇਹਦੇ ਵਿੱਚ ਜਿਹੜੇ ਪਾਕਿਸਤਾਨ ਦੇ ਗੀਤਕਾਰ ਨੇ, ਸ਼ਾਇਰ ਨੇ, ਜਿਹੜੇ ਵੰਡ ਤੋਂ ਬਾਅਦ ਉੱਧਰ ਵਸ ਗਏ ਪਰ ਉਹ ਜੰਮਪਲ ਇੱਧਰ ਦੇ ਨੇ। ਜਿਹੜੀ ਪਹਿਲੀ ਕਿਤਾਬ ਸੀ ਮਿੱਟੀ ਨੂੰ ਫਰੋਲ ਜੋਗੀਆ, ਜਿਹਦਾ ਨਾਂ ਨਹੀਂ ਰੱਖਿਆ ਸੀ, ਉਹ ਗੀਤਕਾਰ ਉਹ ਨੇ ਜਿਹੜੇ ਜੰਮਪਲ ਉਸ ਪਾਸੇ।
ਤੇ ਟਰੱਕ ਤੇ ਹੁੰਦਿਆਂ ਮੈਸੇਜ ਭੇਜਣੇ, ਟੈਕਸਟ ਮੈਸੇਜ ਕਰਨੇ, ਕਾਲਾਂ ਕਰਨੀਆਂ ਤੇ ਮੈਨੂੰ ਕਹਿਣਾ ਇੱਧਰ ਉੱਧਰ ਗੱਲ ਕਰ, ਇੱਧਰ ਕਰ। ਕੰਗ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ, ਸਾਂਧੀ ਸਾਹਿਬ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇ ਵਿੱਚ ਇਹਨੂੰ ਇੰਨਾ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ। ਵੱਡਾ ਯੋਗਦਾਨ ਤੁਹਾਡਾ ਵਾ, ਜਿਹੜੇ ਤੁਸੀਂ ਬਹੁਤ ਸ਼ਾਰਟ ਟਾਈਮ ਦੇ ਸੱਦੇ ਦੇ ਉੱਤੇ ਤੁਸੀਂ ਪਹੁੰਚੇ ਹੋ। ਤੇ ਬਾਕੀ ਮੈਂ ਤੁਹਾਡੇ ਦੋ ਹੀ ਮਿੰਟ ਲੈਣੇ ਆ। ਤੇ ਬਾਂਸਲ ਸਾਹਿਬ ਖੁਸ਼ ਆਮਦੀਦ, ਤੇ ਤੁਹਾਡੀ ਦੂਜੀ ਫੇਰੀ ਬਹੁਤ ਕਾਮਯਾਬ ਰਹੇ ਤੇ ਤੀਜੀ ਫੇਰੀ ਦੀ ਅਸੀਂ ਉਡੀਕ ਕਰਾਂਗੇ ਕਿ ਮਿੱਟੀ ਨਾਲ ਫਰੋਲ ਜੋਗੀਆ, ਮਿੱਟੀ ਨੂੰ ਫਰੋਲ ਜੋਗੀਆ, ਤੇ ਇਹ ਤੋਂ ਬਾਅਦ ਕੀ ਫਰੋਲਾਂਗੇ ਇਹ ਸਾਨੂੰ ਦੱਸ ਕੇ ਜਾਏ। ਨੂੰ, ਸਾਹਿਤ ਨੂੰ ਤੇ ਸਾਹਿਤਕਾਰਾਂ ਨੂੰ, ਉਹਨਾਂ ਲਿਖੇ ਲੇਖਕਾਂ ਨੂੰ, ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਉਹਨਾਂ ਦੇ ਤਿੰਨ ਭਾਲਦੇ ਫਿਰਦੇ ਹੋ, ਬੜੀਆਂ ਬਾਟਾਂ ਗਾਹੀਆਂ ਹੋਣਗੀਆਂ, ਕਿੱਥੋਂ ਕਿੱਥੋਂ ਜਾ ਕੇ ਲੱਭੇ ਹੋਣਗੇ, ਕਿੱਥੋਂ ਐਲ ਪੀ ਰਿਕਾਰਡ ਲੱਭੇ ਹੋਣਗੇ। ਤੇ ਪਰ ਜਿਹੜੀ ਕਵਿਤਾ ਮੈਂ ਇਹਦੇ ਬਾਰੇ ਇੱਕ ਚੀਜ਼ ਕਹਿਣਾ, ਬਹੁਤ ਬੰਦੇ ਲੱਗ ਜਾਂਦੇ ਆ। ਮੈਂ ਇਸ ਦੁਨੀਆ ਨੂੰ ਬੜਾ ਨੇੜੇ ਹੋ ਕੇ ਵੇਖਿਆ, ਮੈਂ ਕੋਈ ਸਾਹਿਤਕਾਰ ਨਹੀਂ ਗਾ। ਨੀਰਾ ਬਾਈ ਮੈਨੂੰ ਕਹਿੰਦਾ ਮੈਂ ਕੋਈ ਸ਼ਾਇਰ, ਉਹਦੇ ਬਾਰੇ ਮੈਂ ਦੋ ਲਾਈਨਾਂ ਦਿੰਦਾ। ਮੈਂ ਕਿਹਾ ਨਸ਼ਾ ਦੌਲਤਾਂ ਦਾ, ਨਸ਼ਾ ਸ਼ੋਹਰਤਾਂ ਦਾ, ਨਜ਼ਮ ਦਾ ਜੋ ਵੱਖਰਾ ਹੀ ਜਾਮ ਹੁੰਦਾ, ਨਸ਼ਾ ਨਜ਼ਮ ਦਾ ਜੋ ਵੱਖਰਾ ਹੀ ਜਾਮ ਹੁੰਦਾ, ਕਵਿਤਾ ਲਿਖ ਨਾ ਸਕੇ ਕੋਈ ਜ਼ੋਰ ਲਾ ਕੇ, ਕਵਿਤਾ ਲਿਖ ਨਾ ਸਕੇ ਕੋਈ ਜ਼ੋਰ ਲਾ ਕੇ, ਕਵਿਤਾ ਉਤਰੇ ਜਦੋਂ ਇਲਹਾਮ ਹੁੰਦਾ, ਅਹਿਸਾਸ ਬਿਲਕਦਾ ਤਾਂ ਉੱਠੇ ਤਰੰਗ ਕੋਈ, ਅਹਿਸਾਸ ਬਿਲਕਦਾ ਤਾਂ ਉੱਠੇ ਤਰੰਗ ਕੋਈ, ਕੋਰੇ ਕਾਗਜ਼ ਦੀ ਹਿੱਕ ਮਿੱਤਰੋ ਹਿੱਕ ਉੱਤੇ ਉੱਕਰੀ ਕਵਿਤਾ ਨੂੰ ਫੇਰ ਸਲਾਮ ਹੁੰਦਾ, ਉੱਕਰੀ ਕਵਿਤਾ ਨੂੰ ਫੇਰ ਸਲਾਮ।
ਬਸੀਓ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ। ਆਖਰੀ ਵਾਰੀ ਮੇਰੇ ਕੀਤਾ ਢੱਠਿਆ ਚੌਂਕਾ, ਲਿਪ ਦੇ ਮਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ, ਚੇਤੇ ਆਈ ਉਮਰ ਨਿਆਣੀ। ਨਾਲ ਮੱਖਣ ਤੇ ਲੱਸੀਆਂ ਸੀ, ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ। ਮੈਂ ਦੌਣਾ ਕੋਲ ਰੋ ਬੂਟਾ ਬਾਪੂ ਦਾ ਹੱਥਾਂ ਭੱਜ ਕੇ ਮੈਂ ਜੱਫਾ ਵਰਗਾ ਭੱਜ ਕੇ ਮੈਂ ਜੱਫਾ ਪਾਇਆ, ਤੂੰ ਬਾਪੂ ਦਾ ਸਾਥ ਨਿਭਾਇਆ। ਰੁੱਤਾਂ ਜਦ ਤੱਤੀਆਂ ਸੀ, ਕਿੰਨੀਆਂ ਦੁਪਹਿਰਾਂ ਇੱਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾ ਕੋਲ ਰੋ ਕੇ ਆਇਆ। ਕਿ ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲ ਹੀ, ਪੁੱਛੀਆਂ ਨਾ ਦਸੀਆਂ ਸੀ ਆਖਰੀ।
ਨਹੀਂ ਪਿਆ। ਉਹਨਾਂ ਦੇ ਆਰਥਿਕ ਹਾਲਾਤ ਵੀ ਬਹੁਤ ਮਾੜੇ ਰਹੇ ਤੇ ਉਹਨਾਂ ਦਾ ਨਾਂ ਵੀ ਕੋਈ ਨਹੀਂ ਜਾਣਦਾ। ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਗਾਇਕ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਉਹ ਰੱਬ ਦੀ ਦੇਣ ਹੈ। ਹਰ ਬੰਦਾ ਗਾ ਨਹੀਂ ਸਕਦਾ, ਹਰ ਬੰਦਾ ਸੰਗੀਤਕਾਰ ਨਹੀਂ ਹੁੰਦਾ, ਹਰ ਬੰਦਾ ਲੇਖਕ ਨਹੀਂ ਹੁੰਦਾ। ਲੇਖਕ ਹੋਣਾ ਵੱਖਰੀ ਗੱਲ ਹੈ, ਗਾਇਕ ਹੋਣਾ ਵੱਖਰੀ ਗੱਲ ਹੈ। ਕਿ ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਆਪਣੀਆਂ ਸੋਚਾਂ ਵਿੱਚ ਆਪੇ ਮੁੱਕ ਜਾਈਦਾ। ਬਹੁਤ ਉੱਚੀ ਬੁਲੰਦ ਆਵਾਜ਼ ਦੇ ਵਿੱਚ ਗਾਇਆ ਹੈ, ਬੜਾ ਸੁਰੀਲਾ ਗੀਤ ਹੈ। ਇਹਦੇ ਅਖੀਰ ਚ ਆਉਂਦਾ ਹੈ ਕਿ ਛੱਡ ਯਾਰ ਆਲਮ ਤੇਰਾ ਦੁਨੀਆ ਤੇ ਕੰਮ ਕੀ, ਉਹ ਵੀ ਤੁਰ ਗਿਆ ਜਿਹਦੇ ਦਮ ਨਾਲ ਦਮ ਸੀ, ਐਵੇਂ ਹਾਲੀ ਸਾਲੀ ਨੂੰ ਨਹੀਂ ਮਿੱਤਰ ਬਣਾਈਦਾ, ਦਿਲ ਵਾਲਾ ਦੁੱਖੜਾ ਨਹੀਂ ਕਿਸੇ। ਇੱਥੇ ਥੋੜ੍ਹੀ ਜਿਹੀ ਗੜਬੜ ਹੋ ਗਈ। ਆਮ ਲੋਕਾਂ ਨੂੰ ਇਹ ਭੁਲੇਖਾ ਪੈਂਦਾ ਕਿ ਆਲਮ ਲੋਹਾਰ ਦਾ ਗਾਇਆ ਤੇ ਆਲਮ ਲੋਹਾਰ ਦਾ ਲਿਖਿਆ। ਅਸਲ 'ਚ ਆਲਮ ਲੋਹਾਰ ਲੇਖਕ ਨਹੀਂ ਸੀ। ਇਹ ਜਿਹੜਾ ਮੂਲ ਰੂਪ 'ਚ ਗੀਤ ਸੀ, ਇਹ ਆਲਮ ਲੋਹਾਰ ਤੋਂ ਪਹਿਲਾਂ ਇੱਕ ਸਿੰਗਰ ਸੀ ਸਾਈਂ ਅਖਤਰ ਹੁਸੈਨ, ਉਹਨੇ ਵੀ ਗਾਇਆ।
ਮੁੜ ਕੇ ਨਾ ਫੇਰਾ ਪਾਵਦੇ, ਜਿਹੜੇ ਲੰਘ ਜਾਂਦੇ ਇਸ਼ਕ ਵਪਾਰੀ, ਨੀ ਚੂੜੇ ਵਾਲੀ ਬਾਂਹ ਕੱਢ ਕੇ। ਹਾਏ ਰੂਪ ਦਾ ਨਾ ਮਾਣ ਕਰੀਏ, ਨੀ ਰੂਪ ਦਾ ਨਾ ਮਾਣ ਕਰੀਏ, ਨੀ ਇਹ ਸਦਾ ਨਾ ਸੋਹਣੀਏ ਰਹਿਣਾ। ਉਹ ਝੂਠਾ ਮੂਠਾ ਸੋਜ ਇਸ ਦਾ, ਨੀ ਇਹ ਚਾਰ ਦਿਨਾਂ ਦਾ ਗਹਿਣਾ। ਨੀ ਸਾਧੂ ਜੋਗੀ ਫਕਰਾਂ ਨੂੰ, ਹਾਏ ਸਾਧੂ ਜੋਗੀ ਫਕਰਾਂ ਨੂੰ ਚੰਗੀ ਲੱਗੇ ਨਾ ਕਦੇ ਸਰਦਾਰੀ, ਨੀ ਚੂੜੇ ਵਾਲੀ ਬਾਂਹ।
ਨੂੰ ਕਹਿਣਾ ਕਹਿਣਾ ਭਾਵੇਂ।
ਮਾਸੂਮ ਏਨਾ ਸੁੱਖ ਧਰਤੀ ਵੀ ਜੋ ਜਿੱਤ ਕੇ ਮੋੜ ਦੇਵੇ, ਮਾਸੂਮ ਏਨਾ ਸੁੱਖ ਧਰਤੀ ਵੀ ਜੋ ਜਿੱਤ ਕੇ ਮੋੜ ਦੇਵੇ, ਉਹ ਲੁੱਚੇ ਯਾਰ ਗਵਾਂਢੀ ਨੂੰ ਸਮਝਾਉਂਦਾ ਮੁੱਕ ਚੱਲਿਆ। ਉਹ ਲੁੱਚੇ ਯਾਰ ਗਵਾਂਢੀ ਨੂੰ ਸਮਝਾਉਂਦਾ ਮੁੱਕ ਚੱਲਿਆ।
ਉੱਥੋਂ ਲੰਘ ਰਿਹਾ ਸੀਗਾ ਤੇ ਮੇਰੇ ਨਾ ਜਿੱਦਾਂ ਕਹਿ ਲਓ ਵੀ ਗੂਸ ਬੰਪ ਹੋ ਗਿਆ ਉੱਥੇ ਨਾ, ਤੇ ਮੈਂ ਕਿਹਾ ਵੀ ਯਾਰ ਇਹ ਗਾਣਾ ਸਾਰਾ ਸੁਣ ਕੇ ਜਾਣਾ। ਮੈਂ ਸਕੂਟਰ ਖੜਾ ਕੀਤਾ ਉੱਥੇ ਬਾਈ, ਤੇ ਉਹ ਸਾਰਾ ਗਾਣਾ ਸੁਣ ਕੇ ਤੇ ਮੈਂ ਸਾਰੀ ਵਾਟੇ ਗਾਉਂਦਾ ਗਿਆ। ਮੈਨੂੰ ਲੱਗਦਾ ਉਹ ਅੱਧਾ ਘੰਟਾ ਲੱਗਦਾ ਸਾਡੇ ਪਿੰਡ ਨੂੰ ਜਾਣ ਨੂੰ ਉੱਥੋਂ, ਤੇ ਉਹ ਗਾਉਂਦਾ ਗਿਆ ਮੈਂ ਉੱਥੇ ਨਾ ਜਿੱਦਾਂ।
ਆ ਨੀਰੇ ਪਾ ਆ ਨੀਰੇ ਆ ਰਿਕਾਰਡ ਕਰੀ ਗਾਣਾ।
ਹਾਂ, ਆ ਜਾ ਬਾਈ, ਆ ਜਾ ਬਾਈ, ਆ ਜਾ।
ਇਹ ਨਹੀਂ ਨਹੀਂ, ਪੱਪੀ ਪਾ ਆ ਜਾ।
ਪੱਪੀ ਭਾਈ।
ਜੇ ਸਾਨੂੰ ਆ ਤਾਂ ਹੁੰਦਾ ਪਾਸੇ ਨਾ ਕਰ, ਪੱਪੀ ਪਾ ਮੇਰਾ ਵੀਰ ਆ ਜਾ।
ਲਾਸਟ ਗੀਤ ਆ ਜੀ, ਦੇਖ ਲਓ।
ਨਹੀਂ, ਉਹ ਨਹੀਂ, ਉਹ ਨਹੀਂ, ਹੋਰ ਗਾਣਾ ਉਹ ਨਹੀਂ, ਨਹੀਂ, ਹੋਰ ਦੂਜਾ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਤੇਰੇ ਮੈਂ ਗੋਲੀ ਮਾਰ ਦੇਣੀ ਤੇਰੇ।
ਮੇਰੇ ਮਾਰ ਦੋ, ਮੇਰੇ ਤਾਂ ਵੱਜ ਗਈ। ਆਏ ਮਾਰਤੀ ਪਹਿਲਾਂ ਦੁਸ਼ਮਣ ਨੇ, ਪਹਿਲਾਂ ਕੱਲਾ ਸੀ ਉਹ ਚੱਲੀ ਆ,
ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ,
ਹੱਸਿਆ ਵੀ ਨਹੀਂ ਜਾਂਦਾ ਭੈਣ ਹੁਣ ਤਾਂ।
ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ। ਆਏ ਹਾਏ ਕੰਗ ਸਾਹਿਬ, ਉਹ ਜਿਵੇਂ ਰਾਜੀ ਏ ਤੂੰ ਅਸਾਂ ਤੈਨੂੰ ਰੱਖਣਾ, ਅੱਜ ਜਿਵੇਂ ਰਾਜੀ ਏ ਤੂੰ ਅਸਾਂ ਤੈਨੂੰ ਰੱਖਣਾ, ਸਾਨੂੰ ਤੇਰੀਆਂ ਕਬੂਲ ਮਨ ਮਾਨੀ। ਨੀੜੇ ਪਾ, ਇਹ ਮੈਨੂੰ ਭੇਜ ਦੇ, ਮੈਂ ਫੇਸਬੁੱਕ ਤੇ ਪਾਉਣੀ ਆ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਕੀ ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ। ਓ ਜਿਵੇਂ ਰਾਜੀ ਏ ਤੂੰ ਅਸਾਂ ਤੈਨੂੰ ਰੱਖਣਾ, ਅੱਜ ਮੇਰਾ ਜੀਏ ਤੂੰ ਅਸਾਂ ਤੈਨੂੰ ਰੱਖਣਾ, ਸਾਨੂੰ ਤੇਰੀਆਂ ਕਬੂਲ ਮਨ ਮਾਨੀਆਂ।
ਉਹ ਕਿੰਨਿਆਂ ਦੀ ਬਣੀ ਪਿਆਰੀ ਤੂੰ, ਕਿੰਨਿਆਂ ਨੂੰ ਠੋਕਰ ਮਾਰੀ ਤੂੰ।
ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ। ਉਹ ਸਾਹ ਰੋਕਿਆਂ ਵੀ ਰਹੇ ਦਿਲ ਵੱਜਦਾ।
ਹੋ ਚੰਗਾ ਨੀ ਇਹ ਸ਼ੌਂਕ ਤੇਰਾ ਸਿਵਿਆਂ ਦੀ ਅੱਗ ਨੂੰ ਸੇਕਣ
ਕੰਗ ਸਾਹਿਬ ਤੁਸੀਂ ਬੋਲੋ, ਬੋਲੋ ਮੈਂ
ਦਾ। ਵੈਲ ਯਾਰਾਂ ਨੂੰ ਰੱਬ ਬਣਾ ਕੇ ਮੁੱਲ ਮੰਗਦੀ ਮੱਥਾ ਟੇਕਣ ਦਾ।
ਲੈ ਆ ਬਾਈ ਦੋਸਤੋ, ਤੁਸੀਂ ਬੋਲੋ, ਤੁਸੀਂ ਬੋਲੋ।
ਯਾਰਾਂ ਨੂੰ ਰੱਬ ਬਣਾ ਕੇ ਮੁੱਲ ਮੰਗਦੀ
ਨਹੀਂ ਨਹੀਂ, ਮੈਂ ਬੋਲੂੰਗਾ।
ਸਾਹ ਰੋਕਿਆਂ ਵੀ ਰਹੇ ਦਿਲ ਵੱਜਦਾ, ਫੁੱਲ ਟਾਹਣੀਆਂ ਟੁੱਟ ਕੇ ਵੀ ਮਹਿਕਦੇ, ਫੁੱਲ ਡਾਲੀ ਨਾਲੋਂ ਟੁੱਟ ਕੇ ਵੀ ਮਹਿਕਦੇ।
ਤੇ ਅੱਗੇ ਬੋਲ। ਨੀਲੇ ਹੋ ਸਾਹ ਰੋਕਿਆਂ ਵੀ ਰਹੇ ਦਿਲ ਵੱਜਦਾ, ਤੇ ਫੁੱਲ ਟਾਹਣੀ ਨਾਲੋਂ ਟੁੱਟ ਕੇ ਵੀ ਮਹਿਕਦੇ।
ਸਾਹ ਰੋਕਿਆਂ
ਹੋ ਤੂੰ ਕੀ ਜਾਣਦਾ ਪਰਿੰਦਿਆਂ ਦੀ ਮੌਜ ਨੂੰ, ਇਹ ਤਾਂ ਸਿਵਿਆਂ ਦੀ ਰੁੱਖ ਤੇ ਵੀ ਚਹਿਕਦੇ, ਇਹ ਤਾਂ ਸਿਵਿਆਂ ਦੀ ਰੁੱਖ ਤੇ ਵੀ।
ਓ ਨੀਟਿਆ, ਵਿਸਾਖ ਓ ਮਿੱਤਰਾ, ਉਹ ਕਿੰਨਿਆਂ ਦੀ ਬਣੀ ਪਿਆਰੀ ਤੂੰ, ਕਿੰਨਿਆਂ ਨੂੰ
ਉਹ ਦਿਲਾ ਕੋਈ ਨਾ ਲਾਂਭਾ ਕੋਈ ਸੋਹਣਿਆ, ਜੋ ਵੀ ਹੋ ਗਿਆ ਖਰਾ ਏ ਮਿਹਰਬਾਨੀਆਂ।
ਇਹ ਵਿੱਚੋਂ ਵਿੱਚ ਗੁੱਲੂ ਯਾਰ ਬੋਲਦਾ, ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਗੁੱਲੂ ਯਾਰ ਬੋਲਦਾ।
ਆਪੇ ਲੁੱਟੀਆਂ ਤੂੰ। ਆ ਜਾਓ ਜੀ।
ਹੁਣ ਹੁਣ ਮੇਰਾ ਜੀ ਕਰਦਾ ਹੈ ਵੀ ਮੈਂ ਸਾਰਿਆਂ ਨੂੰ ਜਿੰਨੇ ਸੱਜਣ ਆਏ ਆ, ਧੰਨਵਾਦ ਕਰਦੇ ਆ, ਹੈਨਾ ਸਮਾਂ
ਹਾਂ ਹਾਂ
ਨਦੀ ਨਾਲ ਸਲੂਕੀ
ਕੀ ਖਿਆਲ ਹੈ?
ਕੰਗ ਸਾਹਿਬ ਆ ਵਧੀਆ ਗੱਲ।
ਮੇਲੇ।
ਕੰਗ ਸਾਹਿਬ ਤੁਸੀਂ ਬੋਲੋ। ਕੀ ਮਨਾਉਣਾ ਇਹ ਤਾਂ ਹਾਂ, ਮੈਨੂੰ ਕੀ ਮਨਾਉਣਾ ਸੀ,
ਹਾਂਜੀ, ਮੈਂ ਗਾਉਣਾ ਹੁਣ ਗਾਣਾ ਇਹ।
ਤੂੰ ਆਪ ਰੁੱਸ ਚੱਲਿਆ। ਵੇ ਮੈਨੂੰ ਸਮਝਾਉਣਾ ਸੀ, ਤੂੰ ਆਪ ਉੱਕ ਚੱਲਿਆ। ਹੋ ਜੱਗ ਦੇਖਦਾ ਤਮਾਸ਼ਾ, ਜੱਗ ਦੇਖਦਾ ਤਮਾਸ਼ਾ, ਗਲੇ ਲਾਊ ਕੌਣ ਵੇ? ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ? ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ?
ਕੰਗ ਸਾਹਿਬ।
ਕਿ ਤੇਰੇ ਨਾ ਨਸੀਬ ਮੇਰੇ ਜ਼ਿੰਦਗੀ ਦੇ ਸਾਥ ਵੇ,
ਮੇਰੇ ਨਾਲ
ਕਿ ਤੇਰੇ ਨਾ ਨਸੀਬ ਮੇਰੇ ਜ਼ਿੰਦਗੀ ਦੇ ਸਾਥ ਵੇ, ਤੇਰੇ ਬਿਨਾਂ ਦਿਲ ਦੀਆਂ ਸਦਰਾਂ ਉਦਾਸ ਵੇ।
ਨਸੀਬ, ਜੱਗ ਦੇਖਦਾ ਤਮਾਸ਼ਾ,
ਦੇਖਦਾ ਤਮਾਸ਼ਾ ਗਲੇ ਲਾਊ ਕੌਣ ਵੇ, ਆਪਾਂ ਦੋਵੇਂ ਰੁੱਸ
ਬੈਠੇ ਤਾਂ
ਮਨਾਊ ਕੌਣ ਵੇ, ਜੇ ਆਪਾਂ ਦੋਵੇਂ ਰੁੱਸ।
ਬੈਠੇ ਤਾਂ
ਅੱਛਾ, ਆ ਕਰੇ ਹੁਣ ਮੀਡੀਆ ਭਰਾ ਕਰੇ,
ਜੇ ਆਏ ਲੱਗੇ ਰਹੇ ਘਰੇ ਜਾਊ ਕੌਣ ਵੇ।
ਮੀਡੀਆ ਭਰਾ ਕਰੀ ਕਿ ਰੋਸਿਆਂ ਚ ਲੰਘੇ ਪਲ, ਰੋਸਿਆਂ ਚ ਲੰਘੇ ਪਲ, ਹੰਝੂਆਂ ਦੇ ਤੁੱਪ ਕੇ, ਕੰਗ ਏ ਉਤਾਰੇ ਨੇ ਜੋ ਜੁੜਦੇ ਨਾ ਛੁਪ ਕੇ।
ਕੰਗ ਸਾਹਿਬ ਬੈਠਾ, ਬਹੁਤ ਵੱਡੀ ਮਹਿਫਲ ਹੋ ਰਹੀ ਹੈ ਪੰਜਾਬ ਦੀ ਪੂਰੀ।
ਕਿ ਰੋਸਿਆਂ ਚ ਲੰਘੇ ਪਲ, ਹੰਝੂਆਂ ਦੇ ਤੁੱਪ ਕੇ, ਕੰਗ ਏ ਉਤਾਰੇ ਨੇ ਜੋ ਚੜ੍ਹਦੇ ਨਾ ਛੁਪ ਕੇ, ਟੁੱਟੇ ਤਾਰਿਆਂ ਨੂੰ ਲੱਭ ਕੇ, ਤਾਰਿਆਂ ਨੂੰ ਲੱਭ ਕੇ ਲਿਆਊ ਕੌਣ ਵੇ, ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ। ਜੋ ਸਾਂਭਿਆ ਔਖਾ ਟੁੱਟਾ ਹੋਇਆ ਦਿਲ ਏ ਸੰਭਾਲਣਾ,
ਮੇਰਾ ਵੀ ਗੀਤ ਰਿਕਾਰਡ ਕਰ ਲਿਆ ਤੂੰ ਬਾਹਰ ਨਿਕਲ ਗਿਆ।
ਸਾਂਭ ਲਵਾਂਗੇ ਨਿਸ਼ਾਨੀਆਂ ਜੋ ਮੋੜੀਆਂ, ਔਖਾ ਟੁੱਟਾ ਹੋਇਆ ਦਿਲ ਏ ਸੰਭਾਲਣਾ।
ਮੈਂ ਚਿੱਟਾ ਝੱਗਾ ਪਾਉਣ
ਤੇਰੇ ਬਾਝ ਨਹੀਂ ਕੋਈ ਸਾਡਾ ਜੱਗ ਤੇ, ਹੋਇਆ ਪਿਆ ਆਪਣਾ ਸਿਵਾ ਹੀ ਪੈਣਾ ਬਾਲਣਾ।
ਵੇ ਚਿੱਟਾ ਝੱਗਾ ਪਾਉਣ ਵਾਲਿਆ
ਉਹ ਜਿਵੇਂ ਚਾਹਿਆ ਤੈਨੂੰ ਕੰਗ ਨੇ ਫਰਬੀਆ, ਅੱਜ ਜਿਵੇਂ ਚਾਹਿਆ ਤੈਨੂੰ ਕੰਗ ਨੇ ਫਰਬੀਆ, ਕਿਸੇ ਹੋਰ ਨੇ ਨੀ ਚਾਹਣਾ ਦਿਲ ਜਾਨੀਆਂ।
ਨੀਤਿਆ ਵੇ ਨੀਤਿਆ ਵੇ ਮਾਛੀਕਿਆ ਵਾਲਿਆ, ਵੇ ਮਾਛੀਕਿਆ ਵਾਲਿਆ,
ਆਪੇ ਦਿੱਤੀਆਂ ਤੂੰ,
ਵੇ ਚਿੱਟਾ ਝੱਗਾ ਪਾਉਣ ਵਾਲਿਆ, ਪੂਰੇ ਆ ਗਈ ਅੱਗ ਵਾਲੀ।
ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ,
ਵੇ ਚਿੱਟਾ ਝੱਗਾ ਪਾਉਣ ਵਾਲੇ,
ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ।
ਵੇ ਸੁੱਤੀ ਨੂੰ ਜਗਾਉਣ ਵਾਲਿਆ।
ਹਰ ਸੱਭਿਆਚਾਰ ਦੇ ਵਿੱਚ ਉੱਥੋਂ ਦੇ ਸਾਹਿਤਕਾਰ ਸਰਮਾਇਆ ਹੁੰਦੇ ਆ, ਜੋ ਆਪਣੇ ਸੱਭਿਆਚਾਰ ਨੂੰ ਪੀੜ੍ਹੀ ਦਰ ਪੀੜ੍ਹੀ ਲੈ ਕੇ ਜਾਂਦੇ ਆ ਤੇ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਪੰਜਾਬੀ ਦੇ ਵਿੱਚ ਜੇ ਗੱਲ ਕਰੀਏ ਤਾਂ ਗੀਤਕਾਰੀ ਦੇ ਵਿੱਚ ਬਹੁਤ ਸੱਭਿਆਚਾਰ ਸਮੋਇਆ ਪਿਆ, ਪਰ ਸਾਡੇ ਜਿਹੜੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੇ ਆ, ਉਹ ਗਾਇਕਾਂ ਨੂੰ ਤਾਂ ਪ੍ਰਮੋਟ ਕਰ ਜਾਂਦੇ ਆ, ਪਰ ਜੋ ਗੀਤਕਾਰ ਆ ਉਹ ਅਣਗੌਲੇ ਰਹਿ ਜਾਂਦੇ ਆ। ਉਹਨਾਂ ਹੀ ਅਣਗੌਲੇ ਗੀਤਕਾਰਾਂ ਨੂੰ ਇੱਕ ਬੁੱਕ ਲੈ ਕੇ ਆ ਰਹੇ ਨੇ ਸਾਡੇ ਅਸ਼ੋਕ ਬਾਂਸਲ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ ਬੁੱਕ ਲੈ ਕੇ ਆਂਦੀ ਸੀ। ਪਰ ਹੁਣ ਗੱਲ ਕਰਾਂਗਾ ਕਿ ਜੋ ਬੁੱਕ ਅਸੀਂ ਅੱਜ ਰਿਲੀਜ਼ ਕੀਤੀ ਆ, ਲੱਭ ਜਾਣਗੇ ਲਾਲ ਗਵਾਚੇ, ਇਸ ਵਿੱਚ ਲਹਿੰਦੇ ਪੰਜਾਬ ਦੇ ਗੀਤਕਾਰਾਂ ਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਉਹਨਾਂ ਨੇ ਲੈ ਕੇ ਆਂਦੀ ਸੀ ਬੁੱਕ, ਜੋ ਆਪਣੇ ਪੰਜਾਬ ਦੇ ਜਾਂ ਭਾਰਤ ਦੇ ਗੀਤਕਾਰ ਸੀਗੇ, ਮਿੱਟੀ ਨੂੰ ਫਰੋਲ ਜੋਗੀਆ। ਇਹ ਦੋਨੇ ਕਿਤਾਬਾਂ ਅਸੀਂ ਫਰਿਜਨੋ ਦੇ ਵਿੱਚ ਇਸ ਤੋਂ ਪਹਿਲਾਂ ਵੀ ਰਿਲੀਜ਼ ਕੀਤੀ ਸੀ ਤੇ ਹੁਣ ਰਿਲੀਜ਼ ਕਰਨ ਜਾ ਰਿਲੀਜ਼ ਕਰਦੇ ਹੋਏ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਲੱਭ ਜਾਣਗੇ ਲਾਲ ਗਵਾਚੇ ਇਸ ਪੁਸਤਕ ਨੂੰ ਅਸੀਂ ਆਪਣੇ ਫਰਿਜਨੋ ਦੇ ਵਿੱਚ ਰਿਲੀਜ਼ ਕਰ ਰਹੇ ਹਾਂ ਤੇ ਅਸ਼ੋਕ ਬਾਂਸਲ ਸਾਡੇ ਨਾਲ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇਹ ਕਿਤਾਬ ਆਉਣ ਵਾਲੇ ਜੋ ਰਿਸਰਚ ਕਰ ਰਹੇ ਨੇ ਜਾਂ ਖੋਜਾਂ ਕਰ ਰਹੇ ਨੇ ਗੀਤਕਾਰ, ਉਹਨਾਂ ਲਈ ਇੱਕ ਸਰਮਾਇਆ ਤੇ ਬਹੁਤ ਵਧੀਆ ਤਰੀਕਾ ਕਿ ਉਹ ਉਹਨਾਂ ਬਾਰੇ ਜਾਣਕਾਰੀ ਲੈ ਸਕਣਗੇ। ਫਰਿਜਨੋ ਤੋਂ ਮੈਂ ਕੁਲਵੰਤ ਉੱਭੀ ਢਾਲੀਆਂ, ਆਪਣੇ ਸਾਥੀ ਨੀਟਾ ਮਾਸ਼ੀ ਤੇ ਕੈਮਰਾ ਅਮਰਤਾ ਉੱਭੀ ਨਾਲ।